ਕੌਮੀ ਅਖਬਾਰ Sach Kahoon ਦੀ ਬਾਈਵੀਂ ਵਰ੍ਹੇਗੰਢ ਅੱਜ Sach Kahoon ਦੇ ਪਾਠਕਾਂ ਵੱਲੋਂ ਗਰਮੀਆਂ ਦੇ ਇਸ ਮੌਸਮ ਵਿੱਚ ਪੰਛੀਆਂ ਨੂੰ ਗਰਮੀ ਤੋਂ ਬਚਾਉਣ ਲਈ ਪੀਣ ਵਾਲੇ ਪਾਣੀ ਦੇ ਕਟੋਰੇ ਅਤੇ ਚੋਗਾ ਰੱਖ ਕੇ ਮਨਾਈ ਗਈ। ਪਾਠਕਾਂ ਨੇ ਅੱਜ ਤੋਂ ਬਾਈ ਵਰ੍ਹੇ ਪਹਿਲਾਂ ਪੂਜਨੀਕ ਹਜੂਰ ਪਿਤਾ ਸੰਤ ਡਾਕਟਰ ਗੁਰਮੀਤ ram rahim ਸਿੰਘ ਜੀ ਇੰਸਾਂ ਵੱਲੋਂ Sach Kahoon ਦੇ ਰੂਪ 'ਚ ਬਖਸ਼ੀ ਗਈ ਸੁਗਾਤ ਲਈ ਪੂਜਨੀਕ ਹਜੂਰ ਪਿਤਾ ਜੀ ਦਾ ਧੰਨਵਾਦ ਕੀਤਾ। ਬਲਾਕ Mansa ਦੀ ਸਾਧ ਸੰਗਤ ਵੱਲੋਂ ਐਮ ਐਸ ਜੀ dera sacha sauda ਤੇ ਮਾਨਵਤਾ ਭਲਾਈ ਕੇਂਦਰ ਸਾਧ ਸਤਨਾਮ ਜੀ ਅਮਨਪੁਰਾ ਧਾਮ Mansa ਵਿਖੇ ਪੰਛੀਆਂ ਲਈ ਪੀਣ ਵਾਲੇ ਪਾਣੀ ਲਈ ਕਟੋਰੇ ਰੱਖੇ ਤੇ ਖਾਣ ਲਈ ਚੋਗਾ ਰੱਖਿਆ ਗਿਆ। ਇਸ ਮੌਕੇ ਬਲਾਕ Mansa ਦੇ ਪ੍ਰੇਮੀ ਸੇਵਕ ਸੁਖਦੇਵ ਇੰਸਾਂ ਨੇ Sach Kahoon ਦੀ ਵਰ੍ਹੇਗੰਢ ਦੀ ਵਧਾਈ ਦਿੰਦਿਆਂ ਪੂਜਨੀਕ ਹਜੂਰ ਪਿਤਾ ਜੀ ਦਾ ਇਸ ਅਨਮੋਲ ਤੋਹਫੇ ਲਈ ਧੰਨਵਾਦ ਕੀਤਾ। ਉਹਨਾਂ ਕਿਹਾ ਕਿ Sach Kahoon ਦੇ ਜ਼ਰੀਏ ਆਮ ਖਬਰਾਂ ਤੋਂ ਇਲਾਵਾ ਪੂਜਨੀਕ ਹਜੂਰ ਪਿਤਾ ਜੀ ਦੇ ਪਵਿੱਤਰ ਅਨਮੋਲ ਵਚਨ ਵੀ ਪੜ੍ਹਨ ਨੂੰ ਮਿਲਦੇ ਹਨ। ਇਸ ਮੌਕੇ ਪਚਾਸੀ ਮੈਂਬਰ ਬਖਸ਼ੀਸ਼ ਸਿੰਘ ਇੰਸਾਂ ਤੋਂ ਇਲਾਵਾ ਵੱਖ-ਵੱਖ ਜ਼ੋਨਾਂ ਦੇ ਜ਼ਿੰਮੇਵਾਰ ਸੇਵਾਦਾਰ ਤੇ ਵੱਡੀ ਗਿਣਤੀ 'ਚ Sach Kahoon ਦੇ ਪਾਠਕ ਹਾਜ਼ਰ ਸਨ।
ਸੋਹਣੇ ਸਤਿਗੁਰ ਸੰਤ ਡਾਕਟਰ ਗੁਰਮੀਤ ram rahim ਸਿੰਘ ਜੀ ਇੰਸਾਂ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਸਾਡੇ ਤੇ ਬਹੁਤ ਹੀ ਵੱਡਾ ਪਰਉਪਕਾਰ Sach Kahoon ਅਖਬਾਰ ਚਲਾਇਆ। ਸੋਹਣੇ ਸਤਿਗੁਰ ਨੇ ਬੜੀ ਰਹਿਮਤ ਕੀਤੀ ਸਾਡੇ ਤੇ। ਔਰ ਸਤਿਗੁਰ ਦੀ ਪਿਆਰੀ ਸਾਧ ਸੰਗਤ ਜੀ, ਇਹੀ ਬੇਨਤੀ ਕਰਦੇ ਹਾਂ ਕਿ ਜੋ ਵੀ Sach Kahoon ਦੇ ਜਿੰਨੇ ਵੀ ਪਾਠਕ ਜਨ ਹਨ, ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਸਤਿਗੁਰ ਦਾ ਧੰਨਵਾਦ ਕਰਦੇ ਹਾਂ। ਜੋ Sach Kahoon ਅਖਬਾਰ ਦੇ ਵਿੱਚ ਖਬਰ ਆਉਂਦੀ ਹੈ, ਇਹਦੇ ਵਿੱਚ ਸੱਚ ਹੀ ਲਿਖਿਆ ਜਾਂਦਾ ਹੈ ਔਰ ਸਤਿਗੁਰ ਦੇ ਅਨਮੋਲ ਬਚਨ ਆਉਂਦੇ ਹੈ। ਉਹ ਅਨਮੋਲ ਬਚਨ ਅਸੀਂ ਪੜ੍ਹਦੇ ਹਾਂ। ਸ਼ਹਿਨਸ਼ਾਹੀ ਦੇ ਵਚਨ ਹਨ ਕਿ ਜੇ ਅਸੀਂ ਮਨ ਨੂੰ ਇਕਾਗਰ ਕਰਕੇ ਅਨਮੋਲ ਵਚਨ ਪੜ੍ਹਦੇ ਹਾਂ, ਉਹਦੇ ਵਿੱਚ ਘਰ ਵਿੱਚ ਖੁਸ਼ੀਆਂ, ਬਹੁਤ ਹੀ ਜ਼ਿਆਦਾ ਖੁਸ਼ੀਆਂ ਮਿਲਦੀਆਂ ਹੈ। ਇਹ ਸਤਿਗੁਰ ਦੀ ਰਹਿਮਤ ਹੈ। ਸਾਡਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਹੈ ਜੀ।